हम जब वहाँ पे पहुँचे तो उन्होंने रास्ते में हमें रोका। कम से कम 10-12 लोग थे। उनके पास लाठी डंडे भी वगैरह थे। और फिर एकदम उन्होंने हमें अचानक मारना चालू कर दिया।
अच्छा।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਇੱਕ ਨਿਊਜ਼ ਆਈ ਆ, ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਜਰੂਰ ਦੇਖੋ ਤੁਸੀਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਦੇਖੋ, ਇੱਕ ਜਿਹੜਾ ਡਿਸੀਜਨ ਹੁੰਦਾ ਹੈ ਨਾ, ਤੁਸੀਂ ਉਸ ਟਾਈਮ ਦੇ ਵਿੱਚ ਡਿਸੀਜਨ ਕੀ ਲੈਂਦੇ ਆ, ਜਦੋਂ ਤੁਹਾਡੇ ਤੇ ਕੋਈ ਵੀ ਗੱਲ ਹੁੰਦੀ, ਇੱਕੋ ਦਮ ਤੁਹਾਡੇ ਤੇ ਕੋਈ ਗੱਲ ਹੁੰਦੀ ਆ, ਤੁਸੀਂ ਉਹ ਡਿਸੀਜਨ ਕਿੱਦਾਂ ਲੈਣਾ ਵਾ, ਤੁਹਾਡੇ ਤੇ ਬੜਾ ਨਿਰਭਰ ਕਰਦਾ। ਮੇਕ ਸ਼ੋਰ ਵੀ ਤੁਹਾਡਾ ਜਿਹੜਾ ਕੋਈ ਵੀ ਡਿਸੀਜਨ ਆ, ਜਲਦਬਾਜ਼ੀ ਵਿੱਚ ਨਾ ਹੀ ਲਿਆ ਹੋਵੇ। ਹੁਣ ਤੁਸੀਂ ਦੇਖੋ, ਤੁਹਾਨੂੰ ਪਤਾ ਵੀ Hate ਆਪਣੇ ਆਪਣੇ ਬੰਦਿਆਂ ਵਾਸਤੇ ਪਹਿਲਾਂ ਹੀ ਬਹੁਤ ਹੈ ਇਹਨਾਂ ਦੇ ਦਿਲਾਂ ਦੇ ਵਿੱਚ।
कि ये तो पंजाबी लोग हैं, इनकी पगड़ी उतारो, पगड़ी से ज़्यादा बेइज्जती होगी इनकी, पगड़ी उतारो और बाल खींचो इनके।
ਉਹਨਾਂ ਨੇ ਕੀ ਕਿਹਾ ਵੀ ਇਹਦੀ ਪਗੜੀ ਲਾਹੋ, ਇਹਦੇ ਵਾਲ ਖਿੱਚੋ ਤਾਂ ਕਿ ਇਹਦੀ ਹੋਰ ਬੇਇੱਜ਼ਤੀ ਹੋਵੇ, ਇਹਨੂੰ ਮਹਿਸੂਸ ਹੋਵੇ ਵੀ ਇਕੱਲਾ ਲੜਨਾ ਨਹੀਂ ਸਾਡਾ ਮਕਸਦ ਪੂਰਾ ਹੋਣਾ। ਉਹ ਬੇਇੱਜ਼ਤੀ ਕਰਨਾ ਚਾਹੁੰਦੇ ਸੀ। ਮੈਂ ਤੁਹਾਨੂੰ ਇਹੀ ਕਹਿਣਾ ਵਾਂ ਵੀ ਦੇਖੋ, ਜਦੋਂ ਤੁਹਾਡੇ ਕੋਲ ਇੱਕ ਕੋਈ ਵੀ ਚੀਜ਼ ਵਾਪਰ ਰਹੀ ਹੈ ਤੁਹਾਡੇ ਨਾਲ, ਤੁਸੀਂ ਇੱਕ ਵਾਰੀ ਨਹੀਂ, ਦੋ ਵਾਰੀ ਸੋਚੋ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ। ਮੰਨ ਲਓ ਤੁਹਾਨੂੰ ਰਾਹ ਨਹੀਂ ਦਿੱਤਾ ਜਾਂ ਕੋਈ ਵੀ ਗੱਲ ਹੋਈ, ਤੁਸੀਂ ਸਿਚੁਏਸ਼ਨ ਅਵੋਇਡ ਕਰਿਆ ਕਰੋ। ਦੇਖੋ, ਤੁਹਾਨੂੰ ਤੁਹਾਡੇ ਮਾਂ ਪਿਓ ਉਡੀਕਦੇ ਆ। ਇੱਕ ਨਿੱਕੇ ਜਿਹੇ ਡਿਸੀਜਨ, ਬੈਡ ਡਿਸੀਜਨ ਦੇ ਕਰਕੇ ਆਪਾਂ ਆਪਣੀ ਲਾਈਫ ਖਤਰੇ ਦੇ ਵਿੱਚ ਨਹੀਂ ਪਾ ਸਕਦੇ। ਮੰਨ ਲਓ ਲੜਦੇ, ਭਾਵੇਂ ਮਾੜੀ ਮੋਟੀ ਲੜਾਈ ਹੁੰਦੀ, ਤੁਹਾਡੇ ਸਿਰ ਦੇ ਵਿੱਚ ਕੁਝ ਵੱਜ ਜਾਂਦਾ, ਕੋਈ ਇਹੋ ਜਿਹੀ ਚੀਜ਼ ਘਟਨਾ ਇੱਕੋਦਮ ਵਾਪਰ ਜਾਂਦੀ, ਤੇ ਮਾਂ ਪਿਓ ਨੇ ਆਪਣੇ ਬੱਚੇ ਕਿੱਥੋਂ ਲੱਭਣੇ ਸੀ? ਆਪਾਂ ਆਪਣੇ ਖਿਲਾਫ ਤੇ ਪਹਿਲਾਂ ਹੀ ਉਹ ਇੱਕ ਰੀਜ਼ਨ ਲੱਭਦੇ ਵੀ ਸਾਨੂੰ ਲੜਨ ਦਾ ਇੱਕ ਰੀਜ਼ਨ ਲੱਭ ਜੇ, ਆਪਾਂ ਫਿਰ ਦੇਖਾਂਗੇ। ਤੁਹਾਡੇ ਨਾਲ ਕਈ ਹੁੰਦੇ ਆ, ਤੁਹਾਨੂੰ ਤਾਂ ਵੀ ਨਹੀਂ ਪਤਾ ਲੱਗਦਾ ਵੀ ਉਹਨਾਂ ਦੇ ਮਨਾਂ 'ਚ ਕਿੰਨੀ Hate ਆ, ਭਾਵੇਂ ਤੁਹਾਡੇ ਨਾਲ ਹੀ ਰਹਿੰਦੇ ਹੋਣ। ਮੈਂ ਇਸ ਮੁੱਦਿਆਂ ਤੇ ਵੈਸੇ ਜ਼ਿਆਦਾ ਬੋਲਦਾ ਨਹੀਂ ਨਾ, ਸਿਰਫ ਤੁਹਾਨੂੰ ਨਿਊਜ਼ ਸ਼ੇਅਰ ਕਰ ਰਿਹਾ ਤੇ ਆਪਣੀ ਛੋਟੀ ਜਿਹੀ ਰਾਏ ਦਿੱਤੀ ਵੀ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ 100 ਵਾਰ ਸੋਚਿਆ ਕਰੋ, ਸ਼ਾਂਤੀ ਨਾਲ ਡਿਸੀਜਨ ਲਓ। ਹਾਂਜੀ, ਜਦੋਂ ਤੁਹਾਡੇ ਹੱਕ ਦੀ ਗੱਲ ਆਉਂਦੀ ਆ, ਜ਼ਰੂਰ ਲੜੋ, ਪਰ ਇਹ ਨਹੀਂ ਵੀ ਲੜਾਈ ਹਮੇਸ਼ਾ ਹੱਥਾਂ ਨਾਲ ਨਹੀਂ ਹੁੰਦੀ, ਲੜਾਈ ਦਿਮਾਗ ਨਾਲ ਵੀ ਹੋ ਸਕਦੀ ਆ। ਤੁਸੀਂ ਉਹਨਾਂ ਕੰਪਲੇਂਟ ਕਰ ਸਕਦੇ, ਸਾਰਾ ਕੁਝ ਕਾਨੂੰਨ ਹੈਗਾ ਹੁੰਦਾ, ਪਰ ਫਿਰ ਵੀ ਅੱਜ ਕੱਲ੍ਹ ਬਹੁਤ ਕੁਝ ਹੱਦ ਤੱਕ ਹੈ ਨਾ ਕਾਨੂੰਨ ਸਹੀ ਚੱਲ ਰਹੇ ਆ। ਤੇ ਇਹ ਮੁੱਦੇ ਤੇ ਵੇਖੋ ਹੁਣ ਵੀ ਪੁਲਿਸ ਵਾਲੇ ਕੀ ਐਕਸ਼ਨ ਲੈਂਦੇ ਆ। ਸ਼ਰੇਆਮ ਵੀਡੀਓ ਹੈ ਨਾ ਸਾਹਮਣੇ ਆ ਗਈ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਲਾਸਟ ਵੀਡੀਓ ਨੂੰ ਵੀ ਬੜਾ ਵਧੀਆ ਤੁਸੀਂ ਪਿਆਰ ਦਿੱਤਾ ਆ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਮੈਂ ਨਾ ਕੱਲੇ ਕੱਲੇ ਗਰੁੱਪ 'ਚ ਪਤਾ ਲੱਗ ਜੇ, ਕਿਉਂਕਿ ਇਹ ਤੁਹਾਡੇ ਨਿਆਣੇ ਵੀ ਜਾਂਦੇ ਆ ਹਨਾ, ਕੋਈ ਪੇਪਰ ਦੇਣ ਜਾਂਦਾ ਆ, ਕੋਈ ਕੰਮ ਕਰਨ ਜਾਂਦਾ ਆ, ਉਹਨਾਂ ਨੂੰ ਇਹ ਜ਼ਰੂਰ ਸਮਝਾਓ ਵੀ ਕੋਈ ਇਹੋ ਜਿਹੀ ਗੱਲ ਹੋਵੇ ਅਵੋਇਡ ਕਰੋ, ਜਿੰਨਾ ਅਵੋਇਡ ਕਰ ਸਕਦੇ ਆ ਸਿਚੁਏਸ਼ਨ ਨੂੰ ਅਵੋਇਡ ਕਰਕੇ ਆਪਣਾ ਸੇਫ ਘਰ ਆਓ, ਠੀਕ ਹੈ। ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ Hate ਹੁੰਦੀ, ਜ਼ਰੂਰੀ ਨਹੀਂ ਆ ਵੀ ਇਹ ਸਿਰਫ ਆਪਣੇ ਬੰਦਿਆਂ ਦੀ Hate ਹੁੰਦੀ ਹੈ ਨਾ, ਹੋਰ ਵੀ ਆਲੇ ਦੁਆਲੇ ਬਹੁਤ ਚੀਜ਼ਾਂ ਚੱਲ ਰਹੀਆਂ ਹਨਾ। ਮੈਂ ਇਸ ਚੀਜ਼ ਤੇ ਨਹੀਂ ਬੋਲਣਾ ਚਾਹੁੰਦਾ, ਬਸ ਗੱਲ ਇਹੀ ਆ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਸਮਝਾਓ ਵੀ ਇਹੋ ਜਿਹੀ ਸਿਚੁਏਸ਼ਨ ਹਮੇਸ਼ਾ ਅਵੋਇਡ ਕਰਕੇ ਆਈਦਾ ਹੁੰਦਾ ਵਾ, ਕਿਉਂਕਿ ਜਾਣੇ ਅਣਜਾਣੇ ਵਿੱਚ ਆਪਣਾ ਕੀ ਨੁਕਸਾਨ ਹੋ ਸਕਦਾ ਆ, ਉਹ ਆਪਾਂ ਨੂੰ ਪਤਾ ਨਹੀਂ। ਉਹ ਬਾਅਦ 'ਚ ਪਤਾ ਲੱਗਦਾ ਆ ਵੀ ਕਾਸ਼ ਕਿਤੇ ਆਪਾਂ ਇਹ ਚੀਜ਼ ਅਵੋਇਡ ਹੀ ਕਰ ਦਿੰਦੇ, ਕਾਸ਼। ਤੇ ਫਿਰ ਉਹ ਕਾਸ਼ ਨੂੰ ਪਹਿਲਾਂ, ਇਹ ਤੋਂ ਚੰਗਾ ਵੀ ਤੁਸੀਂ ਪਹਿਲਾਂ ਹੀ ਹਨਾ ਸੋਚ ਸਮਝ ਕੇ ਕੋਈ ਵੀ ਸਟੈਪ ਚੱਕੋ, ਕੋਈ ਵੀ ਡਿਸੀਜਨ ਚੱਕੋ, ਅਵੋਇਡ ਕਰਿਆ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ।